ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਪੱਖੋ। ਬਾਈ ਕੋਲ ਇੱਕ ਮੱਝ, ਇੱਕ ਗਾਂ ਤੇ ਇੱਕ ਛੋਟੀ ਕੱਟੀ ਵਿਕਾਊ ਆ ਜੀ। ਤੇ ਲੈਂਦੇ ਆ ਬਾਈ ਤੋਂ ਡਿਟੇਲ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਪੱਖੋਕੇ।
ਠੀਕ ਹੈ ਜੀ, ਜ਼ਿਲ੍ਹਾ?
ਬਰਨਾਲਾ ਜੀ।
ਤੇ ਨੰਬਰ ਦੱਸ ਦਿਓ ਜੀ ਆਪਣਾ।
92564 ਜੀ 39820।
ਦੁਬਾਰਾ ਫੇਰ ਦੱਸ ਦਿਓ ਵੀਰੇ।
92564 39820 ਜੀ।
ਠੀਕ ਹੈ ਜੀ। ਹਾਂਜੀ, ਇਹ ਡਿਟੇਲ ਦੱਸੋ ਜੀ ਮੱਝ ਦੀ ਆਪਣੀ ਦੀ।
ਇਹ ਮੱਝ ਜੀ ਪਰਸੋਂ ਦੂਜਾ ਸੂਆ ਜੀ, ਪਰਸੋਂ ਹੀ ਸੂਈ ਆ ਜੀ, ਤੀਜਾ ਦਿਨ ਹੋਇਆ ਅੱਜ।
ਠੀਕ ਹੈ ਜੀ।
ਤੇ ਬੌਲੀ ਹੈਗੀ ਆ ਜੀ ਇਹਦੇ ਥੱਲੇ 9 ਕਿਲੋ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਵੀ ਦੱਸ ਦਿਓ ਜੀ ਹੁਣ ਬਾਈ।
ਰੇਟ ਇਹਦਾ 1.10 ਆ ਜੀ।
ਠੀਕ ਹੈ ਜੀ।
ਹਾਂ, ਲੇਵਾ ਥੋੜਾ ਜਿਹਾ ਟਾਈਟ ਆ ਜੀ ਤੇ ਚੋਣ ਚਾਣ ਬਹੁਤ ਸੋਹਣਾ ਗਾ, ਚਵਾਈ ਬਹੁਤ ਸੋਹਣੀ ਆ।
ਠੀਕ ਹੈ ਜੀ। ਠੀਕ ਹੈ।
ਬੌਲੇ ਚ ਹੀ ਆ ਹਜੇ।
ਬਾਈ ਜੀ ਬੌਲੇ ਤੇ ਆ, ਠੀਕ ਹੈ ਜੀ, ਦੇਖ ਸਕਦੇ ਹੋ ਥਣ ਥੁਣ।
ਹਾਂਜੀ।
ਵਧੀਆ।
ਭਲਾਂ ਚ ਆ ਹਜੇ, ਭਲਾਂ ਕਰੀ ਜਾਂਦੀ ਆ।
ਠੀਕ ਹੈ ਜੀ, ਮਾੜਾ ਕਰ ਦਿਓ ਉਧਰ ਨੂੰ। ਦੇਖ ਸਕਦੇ ਹੋ ਭਰਾ, ਠੀਕ ਆ। ਮਗਰ ਕੱਟਾ ਕੱਟੀ ਬਾਈ ਇਹਦੇ?
ਇਹਦੇ ਕੱਟਾ ਜੀ ਮਗਰ।
ਮਗਰ ਕੱਟਾ ਜੀ। ਇਧਰ ਨੂੰ ਕਰੋ ਮਾੜੀ ਜਿਹੀ ਮੱਝ। ਦੇਖ ਸਕਦੇ ਹੋ ਭਰਾ ਕੱਟਾ, ਠੀਕ ਹੈ ਜੀ। 3 ਦਿਨ ਬਾਈ ਜੀ ਕਹਿੰਦਾ ਸੂਈ ਨੂੰ ਹੋ ਗਏ। ਤੇ ਬਹੁਤ ਸੋਹਣੀ ਮੱਝ ਆ, ਜੇ ਕਿਸੇ ਨੇ ਬਾਈ ਕਨੈਕਟ ਕਰ ਲਓ ਜੀ, ਜੇ ਕਿਸੇ ਨੇ ਲੈਣੀ ਹੋਈ ਤਾਂ। ਹਾਂਜੀ ਬਾਈ ਜੀ, ਦੂਜੇ ਨੰਬਰ ਗਾਂ ਦੀ ਦੱਸੋ ਜੀ ਡਿਟੇਲ।
ਹਾਂਜੀ, ਇਹ HF ਜੀ ਜਰਸੀ ਕ੍ਰਾਸ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਹੁਣ 17 ਕਿਲੋ ਦੁੱਧ ਹੈਗਾ ਜੀ।
ਠੀਕ ਹੈ ਜੀ।
ਇੱਕ ਹਫਤਾ ਹੋਇਆ ਸੂਈ ਨੂੰ ਜੀ, ਮਗਰ ਬੱਚਾ ਹੈਗਾ।
ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ, ਬਾਈ ਜੀ ਕਹਿੰਦਾ 17 ਕੁ ਲੀਟਰ ਦੁੱਧ ਦਊਗੀ। ਠੀਕ ਹੈ ਜੀ।
ਹੁਣ ਹੈਗਾ ਜੀ, ਤਿਆਰ ਆ 17 ਲੀਟਰ।
ਹੈਗਾ ਜੀ?
ਹਾਂਜੀ, ਲੀਟਰ ਮਾਰ ਕੇ ਲੈ ਸਕਦਾ ਕੋਈ।
ਠੀਕ ਹੈ ਜੀ। ਤੇ ਤਸੱਲੀ ਕਰਕੇ ਜੀ।
ਹਾਂਜੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਚੱਡਾ ਚੁੱਡਾ ਥਣ ਥੁਣ ਤੇ ਫੇਸ ਫੂਸ ਦਿਖਾ ਸਕਦੇ ਹੋ। ਮਾੜਾ ਘੁਮਾ ਦੇ ਬਾਈ ਇਹਨੂੰ। ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਫੂਸ। ਤੇ ਇਹਦੇ ਮਗਰ ਕੀ ਹੈ ਜੀ, ਬੱਸਾ ਜੀ?
ਬੱਚਾ ਜੀ ਇਹਦੇ ਮਗਰ।
ਠੀਕ ਹੈ ਜੀ, ਇਹ ਵੀ ਬੱਸਾ ਵੀ ਓਕੇ ਦੇਖ ਸਕਦੇ ਹੋ। ਤੇ ਕੀ ਰੇਟ ਆ ਭਰਾ ਇਹਦਾ?
ਇਹਦਾ ਰੇਟ ਹੈਗਾ ਜੀ 55,000 ਰੁਪਈਆ।
55। ਮਾਣ ਤਾਣ ਹੋ ਜੂ ਕੋਈ?
ਹਾਂਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂ, ਮਾਣ ਤਾਨ ਹਰੇਕ ਸੌਦੇ 'ਚ ਹੋ ਜੂ, ਜਿਹੜਾ ਵੀ ਲਊਗਾ ਕੋਈ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਠੀਕ ਠੀਕ ਹੈ ਜੀ। ਹਾਂਜੀ, ਆ ਕੱਟੀ ਦੀ ਦੱਸੋ ਜੀ ਡਿਟੇਲ।
ਇਹ ਕੱਟੀ ਹੈਗੀ ਜੀ 9 ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ, ਇਹ ਘਰ ਦੀ ਕੱਟੀ ਆ, ਆਪਣੀ ਮੱਝ ਮਗਰ ਆ, ਮੱਝ ਦੁਬਾਰੇ ਸੂਣ ਵਾਲੀ ਆ।
ਠੀਕ ਹੈ ਜੀ।
ਹਾਂਜੀ, ਇਹਨੂੰ ਸੇਲ ਕਰਦੇ ਆ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਜੀ ਇਹਦਾ?
ਇਹਦਾ 12,000 ਰੁਪਈਆ ਮੰਗਦੇ ਜੀ।
ਠੀਕ ਹੈ ਜੀ। ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਸੀ ਦੁੱਧ ਦਾ ਜੀ?
ਇਹਦੀ ਮਾਂ ਜੀ ਹੈ ਆਪਣੇ ਕੋਲ ਹੀ ਆ। ਇਹਦੀ ਮਾਂ ਥੱਲੇ ਸੀਗਾ 16 ਕਿਲੋ ਦੁੱਧ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪ ਅਰਜਨ ਬੁੱਲ ਦੀ ਆ ਜੀ।
ਠੀਕ ਹੈ ਜੀ। ਅਰਜਨ ਬੁੱਲ ਦੀ ਹੈ?
ਹਾਂਜੀ,
ਠੀਕ ਹੈ ਬਾਈ, ਦੇਖ ਸਕਦੇ ਹੋ ਕੱਟੀ ਸੋਹਣੀ ਹੈ। ਮਾੜਾ ਕਰੋ ਜੀ ਸਾਈਡ। ਠੀਕ ਹੈ ਜੀ। ਥਣ ਥੁਣ ਦੇਖ ਸਕਦੇ ਹੋ।
ਚਾਰੇ ਥਣ ਜੀ ਪੂਰੇ ਗੈਪ ਤੇ ਆ, ਚਾਰ ਹੀ ਥਣ।
ਠੀਕ ਹੈ ਜੀ, ਠੀਕ।
ਹਾਂਜੀ।
ਇਹ ਦੇਖ ਸਕਦੇ ਹੋ, ਜੇ ਕਿਸੇ ਨੇ ਲੈਣੀ ਹੈ ਤਾਂ ਕੱਟੀ ਬਹੁਤ ਸੋਹਣੀ ਹੈ ਤੇ ਬਾਈ ਨਾਲ ਜ਼ਰੂਰ ਕਨੈਕਟ ਕਰ ਸਕਦੇ ਹੋ। ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਪਹਿਲਾਂ ਪਹੁੰਚ, ਜਲਦੀ ਪਹੁੰਚ ਜਾਣ। ਤੇ ਆਪਣਾ ਨੰਬਰ ਹੈਗਾ ਜੀ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.